ਦੋਸਤੋ, ਹੁਣ ਉਹਨਾਂ ਦੇ ਵਿੱਚੋਂ ਕੁਝ ਲੋਕ ਤਾਂ ਆਪਾਂ ਨੂੰ ਪਤਾ ਕਿ ਇਸ ਦੁਨੀਆ ਦੇ ਉੱਪਰ ਹੈ ਹੀ ਨਹੀਂਗੇ, ਲੇਕਿਨ ਅਗਰ ਕੋਈ ਇੱਕ ਦੋ ਹੈਗੇ ਆ, ਉਹਨਾਂ ਨੂੰ ਸੰਮਨ ਜਾਊਗਾ ਤੇ ਉਹਨਾਂ ਨੂੰ ਨੋਟਿਸ ਜਾਊਗਾ। ਹੁਣ ਇਹ ਸਵਾਲ ਬਾਅਦ ਦੇ ਵਿੱਚ ਇਹਦਾ ਆਪਾਂ ਨੂੰ ਜਵਾਬ ਮਿਲੂਗਾ ਕਿ ਜਿਹੜੇ ਮਰ ਚੁੱਕੇ ਨੇ, ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇ, ਉਹਨਾਂ ਤੋਂ ਇਨਸਾਫ ਹਾਈ ਕੋਰਟ ਕਿਵੇਂ ਦਿਵਾਵੇਗਾ? ਕਿ ਉਹਨਾਂ ਦੇ ਕਿਸੇ ਵਾਰਸਾਂ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲ ਗੁਰਦੇਵ ਸਿੰਘ ਕਾਉਂਕੇ ਦਾ ਜਿਹੜਾ ਕਤਲ ਦਾ ਮਾਮਲਾ ਹੈਗਾ, ਉਹ ਕੱਲ ਇੱਕ ਹਾਈ ਕੋਰਟ ਨੇ ਉਹਦੇ ਵਿੱਚ ਨੋਟਿਸ ਕੀਤਾਗਾ ਪੰਜਾਬ ਸਰਕਾਰ ਨੂੰ ਤੇ ਸਾਬਕਾ ਪੁਲਿਸ ਅਧਿਕਾਰੀਆਂ ਨੂੰ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਡਿਵੈਲਪਮੈਂਟ ਹੈਗੀ। ਦੋਸਤੋ, ਤੁਹਾਨੂੰ ਪਤਾ ਹੈ ਕਿ ਗੁਰਦੇਵ ਸਿੰਘ ਕਾਉਂਕੇ ਦਾ ਜਿਹੜਾ ਮਾਮਲਾ ਹੈਗਾ, ਉਹਦੇ ਤੇ ਪਿਛਲੇ ਦਿਨੀ ਜੋ ਭਾਨਾ ਸਿੱਧੂ ਦਾ ਰੌਲਾ ਪਿਆ, ਜੋ ਮੁੱਦਾ ਉਠਾਇਆ ਗਿਆ, ਕਈ ਲੋਕਾਂ ਵੱਲੋਂ ਇਸ ਮਾਮਲੇ ਨੂੰ ਇਹ ਕਹਿ ਕੇ ਵੀ ਪ੍ਰਚਾਰਿਆ ਗਿਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਨੂੰ ਦਬਾਉਣ ਦੀ ਖਾਤਰ ਜਿਹੜਾ ਭਾਨੇ ਸਿੱਧੂ ਦਾ ਮਾਮਲਾ ਨੂੰ ਜ਼ਿਆਦਾ ਮਤਲਬ ਉਹ ਕੀਤਾ ਗਿਆ। ਇਹ ਸਾਰੀਆਂ ਗੱਲਾਂ ਇੱਕ ਸਾਈਡ ਤੇ ਅਗਰ ਆਪਾਂ ਰੱਖ ਦਈਏ, ਪਰ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਜਿਹੜਾ ਬੇਟਾ ਹੈਗਾ ਹਰੀ ਸਿੰਘ ਸੇਖੋਂ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਜਿਹਦੇ ਤੇ ਹਾਈ ਕੋਰਟ ਨੇ ਨੋਟਿਸ ਜਾਰੀ ਕੀਤੇ ਨੇ। ਦੋਸਤੋ, ਆਓ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੇ ਮਾਮਲੇ ਬਾਰੇ ਦੱਸਦੇ ਹਾਂ ਕਿ ਕੀ ਹਾਈ ਕੋਰਟ ਦੇ ਵਿੱਚ ਹੋਇਆਗਾ ਤੇ ਅੱਗੇ ਕਦੋਂ ਦਾ ਟਾਈਮ ਰੱਖਿਆ ਗਿਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਜਿਨ੍ਹਾਂ ਦਾ ਆਪਾਂ ਨੂੰ ਸਭ ਨੂੰ ਪਤਾ ਹੈਗਾ ਕਿ ਪਿਛਲੀ ਕਾਂਗਰਸ ਸਰਕਾਰ ਵੱਲੋਂ ਉਸ ਸਮੇਂ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ ਸੀ। ਹੁਣ ਭਾਈ ਹਰੀ ਸਿੰਘ ਸੇਖੋਂ ਜਿਹੜੇ ਉਹਨਾਂ ਦੇ ਬੇਟੇ ਨੇ, ਉਹਨਾਂ ਨੇ ਕੀ ਪਟੀਸ਼ਨ ਦੇ ਵਿੱਚ ਕਿਹਾਗਾ? ਉਹਨਾਂ ਨੇ ਕਿਹਾਗਾ ਪਟੀਸ਼ਨ ਦੇ ਵਿੱਚ ਕਿ ਸਾਬਕਾ ਐਸਐਸਪੀ ਸਵਰਨ ਸਿੰਘ ਘੋਟਣਾ, ਸਾਬਕਾ ਐਸਐਚਓ gurmeet ਸਿੰਘ ਜਿਹੜੇ ਅੱਜ ਕੱਲ ਐਸਪੀ ਨੇਗੇ, ਸਾਬਕਾ ਇੰਸਪੈਕਟਰ ਅਜੀਤ ਸਿੰਘ ਨੂੰ ਇਹਦੇ 'ਚ ਉਹਨਾਂ ਨੇ ਦੋਸ਼ੀ ਬਣਾਇਆਗਾ ਤੇ ਉਹਨਾਂ ਨੇ ਦੋਸ਼ ਲਾਇਆ ਕਿ ਉਹਨਾਂ ਦੇ ਪਿਤਾ ਨੂੰ ਇਹਨਾਂ ਪੁਲਿਸ ਅਧਿਕਾਰੀਆਂ ਨੇ 25 ਦਸੰਬਰ ਤੋਂ 2 ਜਨਵਰੀ 1993, ਯਾਨੀ 25 ਦਸੰਬਰ 1992 ਤੋਂ 2 ਜਨਵਰੀ 1993 ਦੇ ਦਰਮਿਆਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ, ਕਤਲ ਕਰ ਦਿੱਤਾ ਸੀ। ਤੇ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਦਸੰਬਰ 1992 ਨੂੰ, ਜਦੋਂ ਪੂਰਾ ਖਾੜਕੂਵਾਦ ਸਿਖਰਾਂ ਤੇ ਸੀਗਾ, ਨੂੰ ਹਿਰਾਸਤ ਦੇ ਵਿੱਚ ਲਿਆ ਸੀਗਾ। ਉਹਨਾਂ ਨੇ ਲਿਖਿਆਗਾ ਕਿ ਪੁਲਿਸ ਮੇਰੇ ਪਿਤਾ ਜੀ ਨੂੰ ਪਿੰਡੋਂ ਆ ਕੇ ਘਰੋਂ ਲੈ ਜਾਂਦੀ ਆ, ਜਿਸ ਦਿਨ ਉਹਨਾਂ ਦੇ ਦੋਹਤੇ ਦੀ ਡੈਥ ਹੋਈ ਗਈ ਸੀ। ਤੇ ਲੇਕਿਨ ਉਸ ਤੋਂ ਬਾਅਦ ਜਦੋਂ ਲੋਕ ਜਾ ਕੇ ਪੁਲਿਸ ਨੂੰ ਇਹ ਦੱਸਦੇ ਨੇ ਕਿ ਉਹਨਾਂ ਦੇ ਪੋਤੇ ਦੀ ਡੈਥ ਹੋਈ ਹੋਈ ਆ, ਪਤਾ ਤਾਂ ਪੁਲਿਸ ਨੂੰ ਪਹਿਲਾਂ ਹੀ ਸਾਰਾ ਕੁਝ ਸੀਗਾ, ਉਸ ਦਿਨ ਲੋਕਾਂ ਦੇ ਨਾਲ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ। ਲੇਕਿਨ ਅਗਲੇ ਹੀ ਦਿਨ 12 ਦਸੰਬਰ, ਪਹਿਲਾਂ 12 ਦਸੰਬਰ ਨੂੰ ਚੱਕਿਆ ਸੀਗਾ, ਉਸ ਤੋਂ ਬਾਅਦ 7 ਦਿਨਾਂ ਦੇ ਪੋਤੇ ਦੀ ਮੌਤ ਹੋਣ ਕਰਕੇ ਜਦੋਂ ਉਹਨਾਂ ਨੂੰ ਛੱਡਤਾ, ਫਿਰ 25 ਦਸੰਬਰ ਨੂੰ ਉਹਨਾਂ ਨੂੰ ਫੇਰ ਗ੍ਰਿਫਤਾਰ ਕਰ ਲਿਆ ਜਾਂਦਾ। ਦੋਸਤੋ, 25 ਦਸੰਬਰ ਨੂੰ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਗਾ, ਇੱਕ ਪਿੰਡ ਦੇ ਕਿਸੇ ਨੌਜਵਾਨ ਦੇ ਕਤਲ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ 2 ਜਨਵਰੀ 1993 ਨੂੰ ਇੱਕ ਜੋ ਪੁਲਿਸ ਦੀ ਕਹਾਣੀ ਸੀਗੀ ਕਿ ਪੁਲਿਸ ਦੇ ਇੱਕ ਕਾਂਸਟੇਬਲ ਦੀ ਬੈਲਟ ਦੇ ਨਾਲੋਂ ਉਹ ਤੁੜਾ ਕੇ ਹੱਥਕੜੀ ਭੱਜ ਗਏ, ਪੁਲਿਸ ਨੇ ਇਹ ਕਹਾਣੀ ਬਣਾ ਦਿੱਤੀ ਸੀ। 7 ਜੂਨ 1998 ਨੂੰ ਉਦੋਂ ਦੇ ਵਧੀਆ ਡਾਇਰੈਕਟਰ ਜਨਰਲ ਆਫ ਪੁਲਿਸ ਸੁਰੱਖਿਆ ਬੀਪੀ ਤਿਵਾੜੀ ਨੇ ਇਹਦੀ ਇੱਕ ਰਿਪੋਰਟ ਤਿਆਰ ਕੀਤੀ ਸੀ, ਜਿਹੜੀ ਕਿ ਕਦੇ ਵੀ ਜਨਤਕ ਨਹੀਂ ਕੀਤੀ ਗਈ, ਜਿਹੜੀ 1999 ਦੇ ਵਿੱਚ ਸਰਕਾਰ ਨੂੰ ਸੌਂਪ ਦਿੱਤੀ ਸੀ। ਹੁਣ ਦੋਸਤੋ, ਸਵਾਲ ਤਾਂ ਜਿਹੜੇ ਪਹਿਲਾਂ ਪੈਦਾ ਹੋਏ ਕਿ ਕਾਂਗਰਸ ਦੀ ਸਰਕਾਰ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਔਰ ਕਿੰਨਾ ਜ਼ੁਲਮ ਕੀਤਾ ਗਿਆ, ਤੁਸੀਂ ਸਾਰੇ ਜਾਣਦੇ ਹੋ ਕਿ ਕਿਵੇਂ ਉਹਨਾਂ ਨੂੰ ਨੰਗਾ ਕਰਕੇ ਪੁੱਠਿਆਂ ਟੰਗਾ ਗਿਆ, ਕਰੰਟ ਲਗਾਏ ਗਏ ਤੇ ਉਹਨਾਂ ਦੇ ਜਿਹੜਾ ਜੋ ਵੀ ਪੁਲਿਸ ਉਸ ਸਮੇਂ ਤਸ਼ੱਦਦ ਕਰਦੀ ਹੁੰਦੀ ਸੀ, ਉਹ ਤਸ਼ੱਦਦ ਉਹਨਾਂ ਦੇ ਉੱਪਰ ਢਾਹਿਆ ਗਿਆ। ਕਿੰਨੇ ਦਿਨ ਤੱਕ ਉਹਨਾਂ ਨੂੰ ਮਤਲਬ ਤਸ਼ੱਦਦ ਕਰਦੇ ਰਹੇ ਤੇ ਆਖਰ ਨੂੰ ਫਿਰ ਲਾਸਟ ਦੇ ਵਿੱਚ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ ਤੇ ਉਹਨਾਂ ਦੀ ਲਾਸ਼ ਨੂੰ ਟੋਟੇ-ਟੋਟੇ ਕਰਕੇ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਜਿਹੜੀ ਇਹ ਰਿਪੋਰਟ ਆਉਂਦੀ ਹੈ, ਉਸ ਦਾ ਜਿਹੜਾ ਇਲਜ਼ਾਮ ਲੱਗਿਆ ਕਿ ਰਿਪੋਰਟ ਤਿਵਾੜੀ ਸਾਹਿਬ ਨੇ ਦੇ ਦਿੱਤੀ ਸੀ, ਪਰ ਰਿਪੋਰਟ ਕਦੇ ਵੀ ਜਨਤਕ ਨਹੀਂ ਕੀਤੀ ਗਈ। ਹੁਣ ਦੋਸਤੋ, ਇੱਥੇ ਸਵਾਲ ਅੱਗੇ ਜਿਹੜਾ ਇਹ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਪਰਿਵਾਰ ਵੱਲੋਂ ਜਿਹੜੀ ਇਹ ਪਟੀਸ਼ਨ ਪਾਈ ਗਈ ਹੈ, ਇਹ ਮਤਲਬ ਉਹਨਾਂ ਵੱਲੋਂ ਜਿਹੜੇ ਆਪਣੇ ਇੱਕ ਸਿਆਲਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਕਾਨੂੰਨੀ ਵਿੰਗ ਦੇ ਮੁਖੀ ਨੇ, ਐਡਵੋਕੇਟ ਭਗਵੰਤ ਸਿੰਘ ਸਿਆਲਕਾ, ਉਹਨਾਂ ਨੇ ਇੱਕ ਬਿਆਨ ਦੇ ਵਿੱਚ ਕਿਹਾਗਾ ਕਿ ਇਹ ਐਡਵੋਕੇਟ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਹਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀ ਤੇ ਕਮੇਟੀ ਬਣਾ ਕੇ ਅੱਗੋਂ ਮਤਲਬ ਫਿਰ ਇਹਦੀ ਜਿਹੜੀ ਪਟੀਸ਼ਨ ਪਾਈ ਗਈ ਆ। ਹੁਣ ਇਹ ਤਾਂ ਹੋ ਗਿਆ ਦੋਸਤੋ ਇਹਦੀ ਜਿਹੜੀ ਬੈਕਗ੍ਰਾਉਂਡ ਹੈ, ਲੇਕਿਨ ਹੁਣ ਹਾਈ ਕੋਰਟ ਨੇ ਕੀ ਕੀਤਾ ਹੈਗਾ? ਹਾਈ ਕੋਰਟ ਨੇ ਸਰਕਾਰ ਨੂੰ ਅਤੇ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਇੱਕ ਨੋਟਿਸ ਦਿੱਤਾਗਾ, 9 ਅਪ੍ਰੈਲ ਨੂੰ ਪੇਸ਼ ਹੋਣ ਦੇ ਲਈ ਕਿਹਾਗਾ। 9 ਅਪ੍ਰੈਲ ਡੇਟ ਰੱਖੀ ਗਈ ਹੈ ਦੋਸਤੋ, ਜਿਹਦੇ ਚ ਸਰਕਾਰ ਨੂੰ ਵੀ ਮਤਲਬ ਪਾਰਟੀ ਬਣਾਇਆ ਗਿਆਗਾ ਤੇ ਜਿਹੜੇ ਉਹ ਦੋਸ਼ੀ ਜਿਨ੍ਹਾਂ ਨੇ ਇਹਨਾਂ ਦੇ ਵਿੱਚ ਇਸ ਗੱਲ ਦੇ ਵਿੱਚ ਤਸ਼ੱਦਦ ਕੀਤਾ ਤੇ ਉਹਨਾਂ ਨੂੰ ਕਤਲ ਕੀਤਾ। ਦੋਸਤੋ, ਹੁਣ ਉਹਨਾਂ ਦੇ ਵਿੱਚੋਂ ਕੁਝ ਲੋਕ ਤਾਂ ਆਪਾਂ ਨੂੰ ਪਤਾ ਕਿ ਇਸ ਦੁਨੀਆ ਦੇ ਉੱਪਰ ਹੈ ਹੀ ਨਹੀਂਗੇ, ਲੇਕਿਨ ਅਗਰ ਕੋਈ ਇੱਕ ਦੋ ਹੈਗੇ ਆ, ਉਹਨਾਂ ਨੂੰ ਸੰਮਨ ਜਾਊਗਾ ਤੇ ਉਹਨਾਂ ਨੂੰ ਨੋਟਿਸ ਜਾਊਗਾ। ਹੁਣ ਇਹ ਸਵਾਲ ਬਾਅਦ ਦੇ ਵਿੱਚ ਇਹਦਾ ਆਪਾਂ ਨੂੰ ਜਵਾਬ ਮਿਲੂਗਾ ਕਿ ਜਿਹੜੇ ਮਰ ਚੁੱਕੇ ਨੇ, ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇ, ਉਹਨਾਂ ਤੋਂ ਇਨਸਾਫ ਹਾਈ ਕੋਰਟ ਕਿਵੇਂ ਦਿਵਾਵੇਗਾ? ਕੀ ਉਹਨਾਂ ਦੇ ਕਿਸੇ ਵਾਰਸਾਂ ਦੇ ਉੱਪਰ ਮਤਲਬ ਨੂੰ ਮੈਸੇਜ ਲੱਗੇਗਾ, ਜਾਂ ਫਿਰ ਜਿਹੜੇ ਸਿਰਫ ਜਿਵੇਂ ਇੱਕ ਆਪਾਂ ਨੂੰ ਤਾਂ ਸਿਰਫ ਅਜੇ ਤੱਕ ਇਹੀ ਪਤਾ ਕਿ ਇੱਕ ਗੁਰਮੀਤ ਸਿੰਘ ਜਿਹੜਾ ਇੰਸਪੈਕਟਰ ਸੀਗਾ, ਹੁਣ ਐਸਪੀ ਹੈ, ਉਹ ਜਿਉਂਦੇ ਆ ਤੇ ਕੋਈ ਇੱਕ ਅੱਧਾ ਹੋਰ ਜਿਉਂਦਾ ਹੋ ਸਕਦਾ, ਜਾਂ ਫਿਰ ਇਕੱਲੇ ਉਹਨਾਂ ਦੇ ਉੱਪਰ ਹੀ ਕੇਸ ਚੱਲੇਗਾ। ਤੇ ਹੁਣ ਪਤਾ ਲੱਗੇਗਾ ਕਿ ਪੰਜਾਬ ਸਰਕਾਰ ਇਹਦੇ ਵਿੱਚ ਕੀ ਜਵਾਬ ਦਿੰਦੀ ਆ ਤੇ ਪੰਜਾਬ ਸਰਕਾਰ ਕੀ ਕਾਰਵਾਈ ਕਰਦੀ ਆ, ਕਿਉਂਕਿ ਜਿਹੜੀ ਪਰਿਵਾਰ ਵੱਲੋਂ ਇੱਕ ਥਾਣੇ ਦੇ ਵਿੱਚ ਵੀ ਆਪਾਂ ਨੂੰ ਪਤਾ ਜਿਸ ਦਿਨ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਦੇ ਪਰਿਵਾਰ ਨਾਲ ਰਾਬਤਾ ਕੀਤਾ ਗਿਆ ਸੀਗਾ, ਇੱਕ ਦਰਖਾਸਤ ਹੈ ਜਿਹੜੀ ਉਹ ਥਾਣੇ ਦੇ ਵਿੱਚ ਵੀ ਦਿੱਤੀ ਗਈ ਸੀ। ਇਹ ਸਾਰੀਆਂ ਗੱਲਾਂ ਹੁਣ ਇੱਕ ਤਰ੍ਹਾਂ ਹਾਈ ਕੋਰਟ ਅਤੇ ਸਰਕਾਰ ਦੇ ਪਾਲੇ ਦੇ ਵਿੱਚ ਨੇ। ਸਰਕਾਰ ਅਗਰ ਚਾਹੇ ਤਾਂ ਉਹਨਾਂ ਦੇ ਉੱਪਰ ਸਿੱਧਾ ਪਰਚਾ ਵੀ ਦਰਜ ਕਰ ਸਕਦੀ ਆ, ਕਤਲ ਦਾ ਪਰਚਾ ਦਰਜ ਕਰ ਸਕਦੀ ਆ ਜਾਂ 304 ਦਾ ਪਰਚਾ ਦਰਜ ਕਰ ਸਕਦੇ ਆ। ਤੇ ਔਰ ਹਾਈ ਕੋਰਟ ਹੈ ਜਿਹੜਾ, ਜੇ ਸਰਕਾਰ ਸਿੱਧਾ ਪਰਚਾ ਦਰਜ ਕਰਦੀ ਆ ਤਾਂ ਇਹ ਮੰਨਿਆ ਜਾਊਗਾ ਕਿ ਸਰਕਾਰ ਨੇ ਗੁਰਦੇਵ ਸਿੰਘ ਦੇ ਪਰਿਵਾਰ ਨੂੰ ਤੇ ਗੁਰਦੇਵ ਸਿੰਘ ਨੂੰ ਇਨਸਾਫ ਦੇਣ ਦੀ ਖਾਤਰ ਕੁਝ ਨਾ ਕੁਝ ਕੀਤਾਗਾ। ਅਗਰ ਸਰਕਾਰ ਇਹਦੇ ਵਿੱਚ ਕੁਝ ਵੀ ਨਹੀਂ ਕਰਦੀ, ਹਾਈ ਕੋਰਟ ਕੱਲ ਨੂੰ ਹੁਕਮ ਕਰਕੇ ਹਾਈ ਕੋਰਟ ਦੇ ਆਰਡਰਾਂ ਦੇ ਨਾਲ ਪਰਚਾ ਦਰਜ ਹੁੰਦਾ ਹੈ, ਉਹਦੇ ਵਿੱਚ ਫਿਰ ਸਰਕਾਰ ਦਾ ਕੋਈ ਵੀ ਰੋਲ ਨਹੀਂ ਮੰਨਿਆ ਜਾਊਗਾ। ਫਿਰ ਤਾਂ ਇਹੀ ਹੈ ਕਿ ਹਾਈ ਕੋਰਟ ਨੇ ਆਰਡਰ ਦੇ ਕੇ ਪਰਚਾ ਦਰਜ ਕਰਵਾਇਆਗਾ। ਅਗਰ ਹਾਈ ਕੋਰਟ ਤੋਂ ਪਹਿਲਾਂ ਜੋ ਦਰਖਾਸਤ ਦਿੱਤੀ ਹੋਈ ਆ ਉਹਦੇ ਆਧਾਰ ਤੇ ਸਰਕਾਰ ਪਰਚਾ ਦਰਜ ਕਰਕੇ ਸਖਤੀ ਨਾਲ ਕਾਰਵਾਈ ਸ਼ੁਰੂ ਕਰਦੀ ਹੈ ਤੇ ਜਿਹੜੇ ਅਫਸਰ ਬਣ ਚੁੱਕੇ ਨੇਗੇ, ਉਹਦੇ ਵਿੱਚ ਦੋਸ਼ੀ ਨੇ, ਉਹਨਾਂ ਨੂੰ ਇਹਦੇ ਵਿੱਚ ਦੋਸ਼ੀ ਬਣਾ ਕੇ ਉਹਨਾਂ ਨੂੰ ਪਹਿਲਾਂ ਅਹੁਦੇ ਤੋਂ ਹਟਾਇਆ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਦੇ ਉੱਪਰ ਪਰਚਾ ਦਰਜ ਕੀਤਾ ਜਾਂਦਾ ਹੈ। ਅਗਰ ਇਹ ਕੰਮ ਸਰਕਾਰ ਕਰ ਦਿੰਦੀ ਹੈ ਤਾਂ ਸਰਕਾਰ ਵੱਲੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਹਾਂ, ਗੁਰਦੇਵ ਸਿੰਘ ਕਾਉਂਕੇ ਦੇ, ਕਿਉਂਕਿ ਉਸ ਸਮੇਂ ਦੋ ਹੀ ਪਾਰਟੀਆਂ ਸੀਗੀਆਂ ਜਿਹੜੀਆਂ ਦੋਨੇ ਕਟਹਿਰੇ ਦੇ ਵਿੱਚ ਆ ਗਈਆਂ, ਲੇਕਿਨ ਆਮ ਆਦਮੀ ਪਾਰਟੀ ਉਸ ਸਮੇਂ ਹੋਂਦ ਦੇ ਵਿੱਚ ਹੀ ਨਹੀਂ ਸੀਗੀ। ਤੇ ਲੇਕਿਨ ਹੁਣ ਇਹਨਾਂ ਕੋਲ ਇੱਕ ਮੌਕਾ ਜ਼ਰੂਰ ਹੈ ਕਿ ਇਹਨਾਂ ਦੀ ਸਰਕਾਰ ਹੈ, ਇਹ ਸਰਕਾਰ ਵੱਲੋਂ ਪਰਚਾ ਦਰਜ ਕਰਕੇ ਕਾਰਵਾਈ ਕਰਕੇ ਲੋਕਾਂ ਦੇ ਵਿੱਚ ਇਹ ਗੱਲ ਸਾਬਤ ਕਰ ਸਕਦੇ ਨੇਗੇ ਕਿ ਅਸੀਂ ਆਪਣੇ ਵੱਲੋਂ ਪਰਚਾ ਦਰਜ ਕਰ ਦਿੱਤਾ ਹੈਗਾ, ਅੱਗੇ ਸਜ਼ਾ ਦੇਣੀ ਉਹ ਅਦਾਲਤ ਦਾ ਕੰਮ ਹੈ। ਪਰ ਦੋਸਤੋ, ਸਵਾਲ ਇਹਦੇ ਵਿੱਚ ਇਹ ਵੀ ਪੈਦਾ ਹੁੰਦਾ ਕਿ ਜਿਹੜੀ ਤਿਵਾੜੀ ਦੀ ਰਿਪੋਰਟ ਹੈ ਉਹਦੇ ਵਿੱਚ ਕੀ ਸੀਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਇਹੀ ਕਿਹਾ ਕਿ ਉਸ ਰਿਪੋਰਟ ਦੇ ਵਿੱਚ ਐਸਾ ਕੁਝ ਹੈ ਹੀ ਨਹੀਂ ਕਿ ਜਿਹੜਾ ਦੋਸ਼ੀਆਂ ਦੇ ਉੱਪਰ ਕਾਰਵਾਈ ਕਰਨ ਵਾਲਾ ਹੋਵੇ। ਜੋ ਰਿਪੋਰਟ ਲੀਕ ਹੋਈ ਆ, ਅਸੀਂ ਵੀ ਪੜ੍ਹੀ ਆ, ਅਸੀਂ ਆਪਦੇ ਚੈਨਲ ਤੇ ਉਹ ਰਿਪੋਰਟ ਦੀਆਂ ਕਾਪੀਆਂ ਵੀ ਪਾਈਆਂ ਸੀਗੀਆਂ। ਉਹਦੇ ਵਿੱਚ ਜੋ ਰਿਪੋਰਟ ਦਾ ਸਿੱਟਾ ਕੱਢਿਆ ਗਿਆਗਾ ਤਿਵਾੜੀ ਵੱਲੋਂ, ਉਹਨੇ ਤਾਂ ਬਲਕਿ ਸਵਰਨ ਸਿੰਘ ਘੋਟਣਾ ਤੇ ਇਹ ਗੁਰਮੀਤ ਸਿੰਘ ਵਗੈਰਾ ਇਹਨਾਂ ਦੋਸ਼ੀਆਂ ਨੂੰ ਕਟਹਿਰੇ ਚੋਂ ਕੱਢ ਹੀ ਦਿੱਤਾ ਹੋਇਆ। ਉਹਨਾਂ ਨੇ ਤਾਂ ਇਹ ਲਿਖਿਆ ਹੋਇਆਗਾ ਕਿ ਕਿਤੇ ਵੀ ਗੁਰਦੇਵ ਸਿੰਘ ਕਾਉਂਕੇ ਦੇ ਉੱਪਰ ਤਸ਼ੱਦਦ ਕਰਨ ਵਾਲੀ ਜਾਂ ਮਾਰਨ ਵਾਲੀ ਕਿਤੇ ਵੀ ਕੋਈ ਗੱਲ ਸਾਬਤ ਨਹੀਂ ਹੁੰਦੀ। ਰਿਪੋਰਟ ਦੇ ਵਿੱਚ ਇਹ ਕੁਝ ਕਿਹਾ ਗਿਆਗਾ। ਸੋ ਇਸ ਕਰਕੇ ਰਿਪੋਰਟ ਵਾਲਾ ਜਿਹੜਾ ਮਾਮਲਾ ਹੈਗਾ, ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਨੂੰ ਇਹ ਕਿਹਾ ਗਿਆ ਸੀਗਾ ਕਿ ਤਿਵਾੜੀ ਦੀ ਰਿਪੋਰਟ ਦੇ ਵਿੱਚ ਐਸਾ ਕੁਝ ਹੈ ਹੀ ਨਹੀਂ ਸੀਗਾ ਕਿ ਜਿਹੜਾ ਉਹਦੇ ਤੇ ਕੋਈ ਕਾਰਵਾਈ ਕੀਤੀ ਜਾਂਦੀ। ਅਗਰ ਹੁਣ ਸਰਕਾਰ ਤਿਵਾੜੀ ਵਾਲੀ ਰਿਪੋਰਟ ਨੂੰ ਵੀ ਬਿਲਕੁਲ ਹੂਬਹੂ ਲੋਕਾਂ ਦੇ ਸਾਹਮਣੇ ਲੈ ਆਵੇ ਔਰ ਰਿਪੋਰਟ ਦੇ ਵਿੱਚ ਅਗਰ ਕੁਝ ਨਹੀਂ ਹੈਗਾ ਤਾਂ ਪਰਿਵਾਰ ਵੱਲੋਂ ਦਿੱਤੀ ਹੋਈ ਦਰਖਾਸਤ ਦੇ ਉੱਪਰ ਸਰਕਾਰ ਪਰਚਾ ਦਰਜ ਕਰ ਸਕਦੀ ਹੈ, ਕਿਉਂਕਿ ਉਸ ਸਮੇਂ ਦੇ ਤਿਵਾੜੀ ਵੱਲੋਂ ਦਿੱਤੀ ਹੋਈ ਰਿਪੋਰਟ ਦਾ ਹੁਣ ਕੋਈ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਤਾਂ ਕੋਈ ਜ਼ਿਆਦਾ ਵਜੂਦ ਵਿੱਚ ਨਹੀਂ ਹੈਗੀ, ਪਰ ਰਿਪੋਰਟ ਨੂੰ ਦਿਖਾਵੇ ਸਰਕਾਰ, ਲੋਕਾਂ ਦੇ ਸਾਹਮਣੇ ਰੱਖੇ ਕਿ ਉਹਦੇ ਵਿੱਚ ਰਿਪੋਰਟ 'ਚ ਕੀ ਸੀਗਾ।
ਲੇਕਿਨ ਜੋ ਪਰਿਵਾਰ ਵੱਲੋਂ ਦਰਖਾਸਤ ਦਿੱਤੀ ਹੋਈ ਆ, ਉਹਦੇ ਉੱਪਰ ਸਰਕਾਰ ਪਰਚਾ ਦਰਜ ਕਰਕੇ, FIR ਦਰਜ ਕਰਕੇ ਉਹਦੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਸਕਦੀ ਹੈ। ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕਿ ਕੀ ਹੁੰਦਾਗਾ। ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਕਿਉਂਕਿ ਸਾਡੇ ਸਭ ਤੋਂ ਮਹਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਓਂਕੇ ਦਾ ਮਾਮਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ ਤਸ਼ੱਦਦ ਕਰਦੇ ਰਹੇ ਤੇ ਆਖਰ ਨੂੰ ਫਿਰ ਲਾਸਟ ਦੇ ਵਿੱਚ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ ਤੇ ਉਹਨਾਂ ਦੀ ਲਾਸ਼ ਨੂੰ ਟੋਟੇ-ਟੋਟੇ ਕਰਕੇ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਜਾਂਦਾ ਹੈ। ਇੱਕ ਨੋਟਿਸ ਦਿੱਤਾਗਾ, 9 ਅਪ੍ਰੈਲ ਨੂੰ ਪੇਸ਼ ਹੋਣ ਦੇ ਲਈ ਕਿਹਾਗਾ। 9 ਅਪ੍ਰੈਲ ਡੇਟ ਰੱਖੀ ਗਈ ਹੈ ਦੋਸਤੋ, ਜਿਹਦੇ ਚ ਸਰਕਾਰ ਨੂੰ ਵੀ ਮਤਲਬ ਪਾਰਟੀ ਬਣਾਇਆ ਗਿਆਗਾ ਤੇ ਜਿਹੜੇ ਉਹ ਦੋਸ਼ੀ ਜਿਨ੍ਹਾਂ ਨੇ ਇਹਨਾਂ